ਲਾਲ ਰੰਗ ਲਾਗਾ ਅਤ ਲਾਲ ਜੀ। ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ ਨੇ ਐਸੀ ਕਿਰਪਾ ਕੀਤੀ ਹੈ ਕਿ ਮੈਨੂੰ
ਲਾਓ ਲਾਓ ਲਾਓ। ਇਦਾਂ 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 ਲਾਓ, ਸਤਨਾਮ ਵਾਹਿਗੁਰੂ ਨਾਲ ਬੋਲੋ, ਬੋਲੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਬੋਲੋ ਸਤਨਾਮ ਵਾਹਿਗੁਰੂ, ਬੋਲੋ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਜੋ ਹੋਲੀ ਦਾ ਯਤਨ ਕੀਤੇ ਕਿ ਇਹਨਾਂ ਮੇਰਾ ਨਾਮ ਨਹੀਂ ਜਪਦਾ, ਤੇ ਉਸ ਦੇ ਜੋ ਨਿਡਰ ਹੋ ਕੇ ਆਪਣੇ ਪਿਤਾ ਦੇ ਨਾਮ ਦੇ ਨਾਲੋਂ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ ਦੇ ਰਾਮ ਦੇ ਨਾਮ ਦੇ ਨਾਲ ਸਾਂਝ ਪਾਈ। ਇਹ ਇੱਕ ਦਿਨ ਖਤਮ ਹੋ ਜਾਵੇਗਾ, ਪਰ ਉਸ ਨੂੰ ਹੰਕਾਰ ਸੀ ਕਿ ਮੈਂ ਜੋ ਅਨੇਕਾਂ ਹੀ ਪਰਮਾਤਮਾ ਵਾਹਿਗੁਰੂ ਜੀ ਪਾਸੋਂ ਵਰ ਪ੍ਰਾਪਤ ਕੀਤੇ ਹੋਏ ਸਨ ਕਿ ਮੈਂ ਨਾ ਕਿਸੇ ਆਸਰ ਨਾਲ ਦੇ ਕਰਨ ਦੇ ਬਾਅਦ ਵੀ ਪ੍ਰਹਿਲਾਦ ਦਾ ਕੁਝ ਵੀ ਨਹੀਂ ਵਿਗੜਿਆ। ਲੱਕੜਾਂ ਦੇ ਢੇਰ ਉੱਪਰ ਬੈਠਾ ਕੇ ਐਸੀ ਕਿਰਪਾ ਹੋਈ ਕਿ ਉਸ ਵਾਹਿਗੁਰੂ ਪਰਮਾਤਮਾ ਨੇ ਜੋ ਮਾਇਆ ਹਮਲਾ ਕਰਨਾ ਤੇ ਮੁਹੱਲਾ ਤੋਂ ਭਾਵ ਹੈ ਇੱਕ ਜਗ੍ਹਾ ਨੂੰ ਉਸ ਵਾਹਿਗੁਰੂ ਪਰਿਪੂਰਨ ਪਰਮਾਤਮਾ ਜੀ ਨੇ।